ਨੌਰਾ ਦਿਖਾ ਦਿੰਦੇ ਆ ਬਈ, ਰਹਿਣ ਦਾ ਪ੍ਰਬੰਧ ਵੀ ਆ ਉੱਪਰ ਹੈਗਾ ਬਾਈ ਦੇ ਕਮਰੇ ਪਾਏ ਵੇ ਆ। ਚਾਰ ਚੁਫੇਰੇ ਤੋਂ ਕੈਮਰਾ ਇੱਕ ਵਾਰੀ ਮਾਰ ਦਿੰਦੇ ਆ। ਵਧੀਆ ਬਾਈ ਨੇ ਨੌਰਾ ਹਨਾ ਪੂਰੇ ਸ਼ੌਂਕ ਨਾਲ ਤਿਆਰ ਕਰਵਾਇਆਗਾ, ਪੈਸਾ ਲੱਗਿਆ ਦੱਸਦਾ ਬਾਈ। ਬਾਕੀ ਬਾਹਰੋਂ ਇੱਕ ਵਾਰੀ ਲੁੱਕ ਦਿਖਾ ਦਿੰਦੇ ਆ। ਕੋਈ ਵੀ ਭਰਾ ਆ ਕੇ ਇੱਥੇ ਰਹਿ ਕੇ ਦੋ ਟਾਈਮ ਚਵਾਈ ਕਰਕੇ ਤਿੰਨ ਟਾਈਮ ਜਿੰਨਾ ਵੀ ਆਦੀ ਤਸੱਲੀ ਕਰਨੀ ਹੈ ਕਰਕੇ ਬਾਈ ਕਹਿੰਦਾ ਲਿਜਾ ਸਕਦਾ।
ਉਹਦੀ ਲਾ ਕੇ ਆ ਗਈ ਆ ਉਹ ਤੋਂ ਬਾਅਦ। ਇੱਕ
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਬਾਈ ਬਾਰਾਂ ਕੁ ਗਾਵਾਂ ਸੇਲ ਲਈ ਲੈ ਕੇ ਆਏ ਜੀ। ਚਾਰ ਜਿਹੜੀਆਂ ਤਾਜ਼ੀਆਂ ਸੂਈਆਂ ਤੇ ਚਾਰ ਗੱਭਣਾਂ ਨੇ ਤੇ ਚਾਰ ਕੁ ਬਾਈ ਦੇ ਉਧਰਲੇ ਨੌਰੇ ਚ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਧਾਈਆਂ ਜੀ ਤੁਹਾਨੂੰ ਵੀ।
ਪਹਿਲਾਂ ਤਾਂ ਬਾਈ ਵਧਾਈਆਂ। ਹਾਂ ਵਧਾਈਆਂ ਵੀ ਦੱਸ ਦਿਓ।
ਬਾਕੀ ਸਾਰੇ Bawa dairy farm ਦੇਖਣ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ ਠੀਕ ਹੈ।
ਬਾਕੀ ਆਉਣ ਆਪਣੇ ਕੋਲ ਹਾਜ਼ਰੀ ਲਵਾਉਣ ਸਾਰੇ ਹਨਾ, ਮਾਲ ਪਸ਼ੂ ਲੈਣ, ਵਧੀਆ ਗਹਿਣਾ ਲਿਆ ਕਰਾਂਗੇ ਹੁਣ ਆਪਾਂ ਜਿਹੜੀਆਂ ਵੀਰ ਵੱਡੀਆਂ ਬਹਿਣਾ ਕਹਿੰਦੇ ਜਿਹੜੇ ਵੀਰ।
ਹੂੰ ਅੱਜ ਬਾਈ ਜਿਹੜੀ ਵਧਾਈਆਂ ਵਧਾਈਆਂ ਦੇ ਰਹੇ ਆ ਬਾਈ ਨੇ ਨਵਾਂ ਨੌਰਾ ਜਿਹੜਾ ਇੱਧਰ ਪਾਇਆ ਹਨਾ, ਉੱਥੇ ਵੀਡੀਓ ਕਵਰ ਕਰ ਰਹੇ ਆਂਗੇ। ਵਧੀਆ ਜਗ੍ਹਾ ਬਣਾਈ ਆ ਬਾਈ, ਲੈਂਟਰ ਲੂੰਟਰ ਲਾ ਕੇ ਵਧੀਆ ਬਰਾਂਡੇ ਪਾਏ ਆ ਹਨਾ ਬਾਈ ਜੱਗੀ।
ਹਾਂਜੀ ਹਾਂ, ਵਧੀਆ, ਪਰਮਾਤਮਾ ਦਾ ਸ਼ੁਕਰ ਆ ਜੀ, ਵਧੀਆ। ਚਲੋ ਉਧਰ ਜਗ੍ਹਾ ਘੱਟ ਸੀਗੀ ਜੀ ਆਪਣੇ ਕੋਲ, ਵੱਡਾ ਮਾਲ ਲਿਆ ਨਹੀਂ ਸੀ ਸਕਦੇ ਉਧਰ।
ਹਾਂ ਉਧਰ ਥੋੜੀ ਜਗ੍ਹਾ ਹੀ ਘੱਟ ਆ। ਹੂੰ
ਇੱਧਰ ਹੁਣ ਆਪਾਂ ਵਧੀਆ ਬਹਿਣਾ ਲਿਆ ਕਰਾਂਗੇ, ਪੱਚੀ ਪੱਚੀ ਅਠਾਈ ਅਠਾਈ ਤੀਹ ਤੀਹ ਕਿਲੋ ਵਾਲੀਆਂ ਬਹਿਣਾ ਲਿਆ ਕਰਾਂਗੇ।
ਠੀਕ ਆ ਬਾਈ। ਤੇ ਕਿੰਨੇ ਨਗ ਅੱਜ ਬਾਈ?
ਨਾਗ ਆਪਣੇ ਕੋਲੇ ਬਾਈ ਜੀ ਬਾਰਾਂ ਨਾਗ ਨੇ ਤੇ ਚਾਰ ਕੁ ਨਾਗ ਆਪਣੇ ਕੋਲ ਸੇਲ ਵੀ ਹੋ ਗਏ।
ਹੂੰ
ਆਪਾਂ ਪਹਿਲਾਂ ਸੁਬਾਹ ਵੀਡੀਓ ਬਣਾਈ ਸੀਗੀ ਤੇ ਐ ਮੰਨੋ ਵੀ ਪੰਦਰਾਂ ਅਠਾਰਾਂ ਬਹਿਣਾ ਹਰ ਵਕਤ ਹੋਇਆ ਹੀ ਕਰਨਗੇ ਆਪਣੇ ਕੋਲੇ।
ਠੀਕ ਆ, ਹੋਏ ਹੀ ਕਰਨੀ ਹੈ ਹਨਾ।
ਹਾਂ, ਪੰਦਰਾਂ ਬਹਿਣਾ ਤਾਂ ਹਰ ਵਕਤ ਹੀ ਹੁੰਦੀਆਂ, ਜਦੋਂ ਮਰਜੀ ਦਿਨ ਰਾਤ ਜਦੋਂ ਮਰਜੀ ਆਵੇ ਬੰਦਾ।
ਠੀਕ ਆ। ਹੂੰ
ਮਤਲਬ ਇਹ ਨਹੀਂ ਆਪਣਾ ਇੱਕ ਦਿਨ ਨਹੀਂ ਹੈਗਾ ਕੋਈ ਵੇਚਣ ਦਾ, ਆਪਾਂ ਡੇਲੀ ਮਾਲ ਸੇਲ ਕਰਦੇ ਹਾਂ।
ਠੀਕ ਆ ਬਾਈ। ਤੇ ਵੀਰੇ ਮੱਝ ਵੀ ਮਿਲ ਜਾਂਦੀ ਆ?
ਹਾਂ ਜੀ, ਮੱਝ ਵੀ ਚੰਗੀਆਂ ਮੱਝਾਂ ਹੁੰਦੀਆਂ ਜੀ, ਦਸ ਬਾਰਾਂ ਪੰਦਰਾਂ ਕਿਲੋ ਵਾਲੀਆਂ।
ਠੀਕ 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 ਠੀਕ। ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜੱਗੀ ਆ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ।
ਹੂੰ
ਆਪਣਾ ਬਰਨਾਲਾ ਸ਼ਹਿਰ ਆ ਜੀ ਖਾਸ, ਸ਼ਹਿਰ ਤੋਂ ਬਾਹਰ ਕਿਲੋਮੀਟਰ ਲੁਧਿਆਣਾ ਰੋਡ ਕੋਲੇ ਸੇਖਾ ਰੋਡ ਨਿਕਲਦਾ ਲੁਧਿਆਣਾ ਰੋਡ ਤੋਂ, ਉੱਥੇ ਆਪਣਾ ਨੌਲਾ ਗਾ ਜੀ।
ਠੀਕ ਆ ਠੀਕ ਆ। ਹੂੰ ਠੀਕ ਆ। ਖਾਸ ਹੀ ਬਾਈ ਬਰਨਾਲਾ, ਬਰਨਾਲੇ ਦੇ ਅੰਦਰ ਹੀ ਆ ਜਾਂਦਾ।
ਆ ਖਾਸ ਬਰਨਾਲਾ ਜੀ। ਕਈ ਵਾਰ ਵੀਰ ਪੁੱਛਣ ਲੱਗ ਜਾਂਦੇ ਵੀ ਇਹ ਰੰਗੀਆਂ ਕਿਹੜਾ ਪਿੰਡ ਆ, ਇਹ ਰੰਗੀਆਂ ਵਾਲੇ ਕੋਠੇ ਨਹੀਂ, ਸ਼ਹਿਰ ਬਰਨਾਲਾ ਹੈਗਾ ਆਪਣਾ ਖਾਸ।
ਹੂੰ ਹੂੰ ਠੀਕ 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 ਠੀਕ। ਬਰਨਾਲੇ ਤੋਂ ਇੱਕ ਕਿਲੋਮੀਟਰ ਹੀ ਆ ਮੰਨ ਕੇ ਚੱਲ, ਅੱਧਾ ਕਿਲੋਮੀਟਰ ਹੀ ਆ, ਨਾਲ ਹੀ ਪੈ ਜੀ ਪੈਂਦਾ।
ਹਾਂ ਜੀ, ਅੱਧਾ ਕਿਲੋਮੀਟਰ ਹੀ ਹੈ ਜੀ। ਜੇ ਉਧਰੋਂ ਮਤਲਬ ਸ਼ਹਿਰ ਕੰਨੀਓ ਆਈਏ ਤਾਂ ਜਿਹੜਾ ਮਤਲਬ ਕਿਲੋਮੀਟਰ ਵਾਲਾ ਬੋਰਡ ਆ, ਉਹ ਆਪਣੇ ਜਮਾਂ ਪਹੀ ਦੇ ਉੱਤੇ ਲੱਗਿਆ ਹੋਇਆ।
ਹੂੰ ਠੀਕ ਆ। ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ ਬਾਈ।
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਖੋਲੀ ਪਹਿਲੇ ਨੰਬਰ ਵਾਲੀ ਬੈਡ। ਕਿਹੜਾ ਸੂਆ ਸੂੰਦੀ ਹੈ ਜੱਗੀ ਇਹ?
ਦੂਜਾ ਸੂਆ ਜੀ ਜੀ
ਹੂੰ ਕਿੰਨੇ ਦਿਨ ਲੈਂਦੀ?
ਕਈ ਵਾਰੀ ਵੀਡੀਓ ਬਣਾਈ ਜਾਂਦਾ ਕਿ ਦੋ ਮਿੰਟ। ਓਕੇ,
ਦੂਜਾ ਸੂਆ,
ਦੂਜਾ ਸੂਆ ਬਾਈ ਜੀ, ਇੱਕ ਹਫ਼ਤਾ ਬਾਕੀ ਹੈਗਾ।
ਦੂਜਾ ਸੂਆ ਇੱਕ ਹਫ਼ਤੇ ਦੀ ਬਈ ਕਰਮ ਵਾਲੀ ਕੱਚੀ ਆ। ਰੰਗ ਰੂਪ ਕੱਦ ਬੁੱਤ
ਬਹੁਤ ਚੰਗਾ ਜੀ, ਬੜਾ ਬੋਡੀ weight ਬਹੁਤ ਚੰਗਾ ਤੇ ਕੱਦ ਕਾਠ ਨਾ ਬੱਚੀ ਦਾ
ਮੈਂ ਕਹਿੰਦਾ ਕਮਾਲ ਆ ਬਾਈ। ਤੋਰਾ ਤਾਰਾ ਦੱਸਦਾ ਬੈਠਦਾ, ਹਜੇ ਕੱਚੀ ਆ ਹਨਾ ਬਾਈ।
ਬਾਹਲੀ ਚੰਗੀ ਬੱਚੀ। ਇੱਕ ਹਫ਼ਤਾ ਪਿਆ ਬਾਈ ਜੀ, ਪੱਚੀ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ ਹੈਗਾ।
ਹੂੰ ਠੀਕ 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 ਆ।
ਪੂਰੀ ਟੌਪ ਕਲਾਸ ਬੱਚੀ ਹੈਗੀ।
ਨਾ ਗਰਮੀ ਮੰਨੇ ਕੋਈ, ਐਚ ਐਫ ਪਿਓਰ ਚ ਨਹੀਂ, ਮਾੜੀ ਜੀ ਕ੍ਰਾਸ ਚ ਅੱਸੀ ਪਰਸੈਂਟ ਵੱਛੀ ਆ ਇਹ।
ਸਹੀ ਗੱਲ ਆ, ਕਾਮਯਾਬ ਬਹੁਤ ਆ ਬਈ ਨਾ, ਗਰਮੀ ਨਹੀਂ ਮੰਨਦੀ ਬਿਲਕੁਲ ਵੀ, ਤੇ ਫੈਟ ਆ ਜਿਹੜੀ ਉਹ ਵੀ ਚੰਗੀ ਆਊਗੀ ਹਨਾ।
ਬਹੁਤ ਕਾਮਯਾਬ ਆ ਬਾਈ, ਫੈਟ ਵੀ ਪੂਰੀ ਚੰਗੀ ਆਊਗੀ।
ਦੁੱਧ ਦਾ ਰੇਟ ਵੀ ਸਹੀ ਮਿਲੂਗਾ, ਗਰਮੀ ਦਾ ਕਰਕੇ ਦੁੱਧ ਕੱਢੂਗੀ ਵਧੀਆ।
ਬਾਕੀ ਹੋਰ ਆ ਬਾਈ, ਜਿਵੇਂ ਮਰਜ਼ੀ ਇਹਨੂੰ ਚਾਹੇ ਦਸ ਸੂਏ ਝੂਲੇ ਕੋਈ ਵੀਰ, ਬੁੜੀ ਹੋਣ ਵਾਲੀ ਵੱਛੀ ਨਹੀਂ ਹੈਗੀ, ਠੰਡੀ ਸੀ ਲਾਈ ਜਮਾਂ।
ਹੂੰ ਲੈ ਸਹੀ ਗੱਲ ਆ। ਆਰਡਰ ਦੇਖੋ ਬਈ, ਆਰਡਰ ਦੀ ਜਿਹੜੀ ਬਣਾਵਟ ਆ ਕਮਾਲ ਆ। ਢਿੱਲਾਂ ਬਹੁਤ ਪਈਆਂ, ਕੱਲਾ ਕੱਲਾ ਥਣ, ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ ਤੇ ਆ, ਮੁੱਠੀ ਵਾਲਾ ਥਣ। ਇਧਰੋਂ ਵੀ ਚੈੱਕ ਕਰਵਾਉਣਾ, ਨਾੜਾਂ ਨੂੜਾਂ ਕਰਮ ਵਾਲੀ ਦੇ ਬਹੁਤ ਚੰਗੀਆਂ ਨੇ। ਢਿੱਲਾਂ ਦੇਖੋ ਲੈ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾ। ਕੱਦ ਬੈੱਡ ਬਹੁਤ ਚੰਗਾ ਆ। ਤੇ ਕੀ ਮੁੱਲ ਆ ਜੱਗੀ ਇਹਦਾ?
ਇਹਦਾ ਮੁੱਲ ਬਾਬਾ ਜੀ ਬਿਆਸੀ ਹਜ਼ਾਰ ਰੁਪਿਆ, ਮਾਨਤਾਨ ਬਸ ਹਜ਼ਾਰ ਦੋ ਹਜ਼ਾਰ ਰੁਪਿਆ ਆਪਾਂ ਲਾਸਟ ਕਰ ਦਿਆਂਗੇ, ਮਤਲਬ ਵੱਧ ਨਹੀਂ ਹੋਣਾ।
ਮਾਨ ਤਾਨ। ਹੂੰ
ਅੱਸੀ ਹਜ਼ਾਰ ਦੀ ਮਤਲਬ ਲਾਸਟ ਵੱਛੀ ਦੇ ਦਿਆਂਗੇ ਇਹ।
ਠੀਕ ਆ।
ਮੈਂ ਉਹੀ ਵੀਰ ਇਹਦੇ ਵਾਸਤੇ ਫੋਨ ਲਾਵੇ ਭਾਈ ਬਣ ਕੇ ਵੀ ਜਿਹਨੂੰ ਇਹਦਾ ਮੁੱਲ,
ਹੂੰ ਬੈਡ ਚੰਗੀ ਬਹੁਤ, ਲੇਵਾ ਲੂਵਾ ਬਹੁਤ।
ਹਾਂ, ਕਿਉਂਕਿ ਮੂਹਰੇ ਮਾਲ ਮਿਲਦਾ ਨਹੀਂ ਬਾਈ, ਵੀ ਆਪਣੀ ਆਦਤ ਇਹ ਆ ਵੀ ਆਪਾਂ ਕਹਿੰਦੇ ਸਾਫ ਸੁਥਰਾ ਡੰਗਰ ਹੋਵੇ, ਹਰ ਇੱਕ ਵੀਰ ਯਾਦ ਕਰੇ, ਅਗਲਾ ਕਹੇ ਵੀ ਹਾਂ ਯਾਰ ਪਸ਼ੂ ਲੈ ਕੇ ਆਏ ਆ, ਹਨਾ।
ਹੂੰ ਸਹੀ ਗੱਲ। ਹੂੰ ਠੀਕ ਆ ਬਾਈ। ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂੰਦੀ ਹੈ?
ਪਲੂਣ ਆ ਬਾਈ ਜੀ, ਪਹਿਲਾ ਸੂਆ, ਚਾਰ ਦੰਦ ਦਾ ਮੂੰਹ,
ਪਹਿਲਾ ਸੂਆ, ਮੂੰਹੋਂ ਚਾਰ ਦੰਦ, ਫੇਸ ਬੜਾ ਪਿਆਰਾ, ਬੋਦੀਵਾਦੀ ਚੰਗੀ ਆ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ ਬਈ, ਮੱਲਾਂ ਵਾਂਗੂ ਤੁਰਦੀ ਆ, ਰਾਜੀ ਰੂਜੀ ਫੁੱਲ ਆ, ਨਾੜਾਂ ਨੂੜਾਂ ਕਰਮ ਵਾਲੀ ਦੇ ਬਹੁਤ ਚੰਗੀਆਂ ਨੇ। ਤੇ
ਬਾਹਲੀ ਲੇਵੇ ਦੀ ਯਾਰ ਇੰਨੀ ਟੋਪਰ ਵੱਛੀ ਆ ਨਾ, ਸੋਹਣਾ ਪੂਰੀ।
ਹੂੰ ਠੀਕ ਆ।
ਹੌਲੀ ਗੱਲ, ਉਹ ਥੋੜੀਆਂ ਕੈਮਰੇ ਤੋਂ ਡਰਦੀਆਂ ਨੇ ਬਹਿਣਾ, ਉਹਦੇ ਕਾਰਨ ਤੇਜ਼ ਤੁਰਦੀਆਂ ਥੋੜੀਆਂ ਜਿਹੀਆਂ।
ਹੂੰ ਪੂਰਾ। ਹੂੰ ਸਹੀ ਗੱਲ ਆ ਬਾਈ। ਹੂੰ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਬਾਈ ਦੁੱਧ ਬਾਈ ਤੋਂ ਪੱਚੀ ਕਿਲੋ ਦੁੱਧ ਦੇਣਾ ਚਾਹੀਦਾ, ਵੀਹ ਪਲੱਸ ਤੋਂ ਬਾਅਦ ਹੀ ਦੇਊਗੀ।
ਹੂੰ ਸਹੀ ਗੱਲ ਆ ਬਾਈ।
ਮਤਲਬ
ਆਰਡਰ ਦੇਖੋ ਕਮਾਲ ਦਾ।
ਅਸਲ ਜਿਹੜੀ ਕੁਆਲਿਟੀ ਆ, ਕੁਆਲਿਟੀ ਦਾ ਪੱਚੀ ਕਿਲੋ ਵਾਲੀ ਆ, ਪਰ ਕੋਈ ਵੀ ਵੀਰ ਇਹਨੂੰ ਬਾਰਾਂ ਕਿਲੋ ਟਾਈਮ ਦਾ ਮੰਨ ਕੇ, ਚੌਵੀ ਕਿਲੋ ਮੰਨ ਕੇ ਬੈਠ ਲੈ ਲਵੇ।
ਠੀਕ ਆ। ਹੂੰ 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 ਹੂੰ
ਆਮ ਜੇ ਦਰਮਿਆਨੀ ਸੇਵਾ ਕਰਨ ਵਾਲੇ, ਚੰਗੀ ਕੇਅਰ ਵਾਲਾ ਜਿਵੇਂ ਫਾਰਮ ਵਗੈਰਾ ਚ ਬਾਗੀ, ਫਿਰ ਇਹ ਨਹੀਂ ਪਤਾ ਵੀ ਤੀਹ ਕਿਲੋ ਨੂੰ ਹੱਥ ਲਾ ਦੇਵੇ, ਹਨਾ।
ਹੂੰ ਸਹੀ ਗੱਲ ਆ। ਕੀ ਮੁੱਲ ਆ ਭਰਾ?
ਮੁੱਲ ਬਾਈ ਜੀ ਇਹਦਾ ਹੈਗਾ ਅੱਸੀ ਹਜ਼ਾਰ ਰੁਪਇਆ, ਬਸ ਹਜ਼ਾਰ ਖੰਡ ਮਾਨਤਾਨ ਕਰ ਦਿਆਂਗੇ, ਬਾਹਲਾ ਨਹੀਂ ਹੋਣਾ।
ਮਾਨਤਾਨ। ਤਿੰਨ ਨੰਬਰ ਬਾਈ, ਖੋਲ ਲਿਆ ਤੋਰ ਦਈਏ। ਕਿਹੜਾ ਸੂਆ ਸੂੰਦੀ ਹੈ ਬਾਈ?
ਸੂਆ ਦੂਜਾ ਜੀ ਪਿਓਰ, ਅਠਾਈ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ,
ਹੂੰ ਠੀਕ ਆ। ਦੂਜਾ ਸੂਆ ਤੇ ਹਾਂ, ਪ੍ਰਿੰਟ ਬਹੁਤ ਚੰਗਾ, ਥਣ ਲੇਵਾ ਕਮਾਲ ਆ, ਆਰਡਰ ਬਹੁਤ ਚੰਗਾ, ਕੱਲਾ ਕੱਲਾ ਥਣ, ਚਾਰੇ ਥਣ ਬਈ ਨਿਖੜਵੇਂ ਪੂਰੇ ਗੈਪ ਤੇ, ਮੁੱਠੀ ਵਾਲਾ ਥਣ ਲੱਗਿਆ।
ਐਚ ਐਫ ਤੇ ਹਰ ਸ਼ਹਿਰ ਦੀ ਕ੍ਰਾਸ ਆ ਜੀ। ਬੜ ਚੌੜੀ ਚੂੜੀ ਬਹੁਤ ਆਈ, ਜਿਹੜੀ ਗੱਲ ਆ ਵੀ ਦੁੱਧ ਵੀ ਕੱਢੂਗੀ, ਜਿਵੇਂ ਹੁਣ ਇਹੋ ਜਿਹੀਆਂ ਬਹਿੜਾਂ ਦਾ ਆਮ ਹੀ ਚਾਲੀ ਚਾਲੀ ਕਿਲੋ ਦੁੱਧ ਕਹਿ ਕੇ ਵੇ ਪਾਇਆ ਹੁੰਦਾਗਾ, ਪਰ ਆਪਾਂ ਨੂੰ ਮਾਲਕ ਨੇ ਬੱਤੀ ਤੇਤੀ ਕਿਲੋ ਦੱਸਿਆ, ਆਪਾਂ ਅਠਾਈ ਕਿਲੋ ਹੀ ਦੱਸਦੇ ਆ, ਕਿਉਂਕਿ ਮੂਹਰੇ ਗਰਮੈਸ਼ ਆ, ਤੀਹ ਕਿਲੋ ਐ ਨੈਟ ਕੱਢ ਦੂਗੀ ਇਹ।
ਮੈਂ ਕਿਹਾ ਰਾਜੀ ਰੂਜੀ। ਹੂੰ ਹਾਂ ਹੂੰ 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 ਲੈ ਲੇਵੇ ਦੀ ਜਿਹੜੀ ਸਟਿਚਿੰਗ ਆ ਉਹ ਦੇਖੋ, ਕੱਲਾ ਕੱਲਾ ਥਣ, ਗੁਲਾਬੀ ਥਣ, ਨਾੜਾਂ ਨੂੜਾਂ ਕਰਮ ਵਾਲੀ ਦੇ ਪੂਰੀਆਂ ਚੰਗੀਆਂ, ਢੱਲਾਂ ਦੇਖੋ ਲੈ, ਆਹ ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ।
ਬਾਕੀ ਇੱਕ ਹੋਰ ਚੀਜ਼ ਆਈ, ਤੁਸੀਂ ਤੁਸੀਂ ਡਾਕਟਰ ਸਾਹਿਬ ਆਪ ਦੇਖ ਲਓ, ਤੁਸੀਂ ਤਾਂ ਆਮ ਸਾਡੇ ਨਾਲੋਂ ਵੱਧ ਕਾਰੀਗਰ ਹੋ, ਦੇਖ ਲਓ ਐ ਨਹੀਂ ਵੀ ਪੂਰਾ ਫਿਟਿੰਗ ਵਾਲਾ ਸੂਟ ਤੱਕ ਲੇਵਾ ਲੈ ਕੇ ਜਾਊਗੀ।
ਹੂੰ ਹੂੰ ਮੈਂ ਕਿਹਾ ਕਮਾਲ ਆ ਬਈ, ਤਾਂ ਹੀ ਸਿਫਤ ਕਰੀ ਆ। ਲੇਵਾ ਕਰਮ ਵਾਲੀ ਦਾ ਬਹੁਤ ਚੰਗਾ, ਅੱਗੇ ਤੋਂ ਵੀ ਨਾੜਾਂ ਨੂੜਾਂ ਬਹੁਤ ਚੰਗੀਆਂ ਲੈ। ਚਾਰੇ ਥਣ ਬਈ ਨਿਕੜਵੇਂ ਪੂਰੇ ਗੈਪ ਤੇ, ਤੇ ਬਾਕੀ ਰਾਜੀ ਰੂਜੀ ਫੁੱਲ ਆ, ਬਾਕੀ ਐਰ ਸੈਰ ਨਾ ਟਾਚ ਨਾ।
ਸਾਂਭੀ ਬਹੁਤ ਹੋਈ ਆ ਬਾਈ ਕਿਸੇ ਵੀਰ ਨੇ, ਜੇ ਮੂਹਰੇ ਮਤਲਬ ਜਿਵੇਂ ਇਹਦੀ ਕੇਅਰ ਹੋਈ ਵੀ ਆ, ਐਂ ਵੀਰ ਕੋਈ ਕੇਅਰ ਕਰਨ ਵਾਲਾ ਲੈ ਗਿਆ ਤਾਂ ਇਹ ਮੰਨ ਲਾ ਵੀ ਸਾਰੀ ਜ਼ਿੰਦਗੀ ਨਹੀਂ ਵਹਿੜ ਘਰੋਂ ਕੱਢਣ ਵਾਲੀ ਹੈਗੀ।
ਹੂੰ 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 ਸਹੀ ਗੱਲ ਆ। ਕੀ ਮੁੱਲ ਆ ਭਰਾ ਫਿਰ ਇਹਦਾ? ਮੁੱਲ ਬਾਈ ਇਹਦਾ
ਮੁੱਲ ਇਹਦਾ ਜੀ ਇੱਕ ਲੱਖ ਬਾਰਾਂ ਹਜ਼ਾਰ ਆ, ਦੇਣੀ ਇੱਕ ਲੱਖ ਦਸ ਹਜ਼ਾਰ ਦੀ ਦੇਣੀ ਆ ਇਹ। ਹਾਂ ਨਾ,
ਇੱਕ ਲੱਖ ਬਾਰਾਂ ਹਜ਼ਾਰ ਰੁਪਇਆ ਮੁੱਲ ਆ, ਇੱਕ ਲੱਖ ਬਾਰਾਂ ਹਜ਼ਾਰ ਦੀ ਹਾਂ ਦਸ ਦੀ ਦੇਣੀ।
ਦਸ ਦੀ ਦੇਣੀ ਹੈ।
ਠੀਕ ਆ ਬਾਈ, ਓਕੇ ਆ। ਅੱਗੇ ਬਾਈ ਚਾਰ।
ਪਲੂਣ ਵੱਛੀ ਆ ਜੀ, ਦੰਦਾਂ ਦੀ ਚੌਗੀ ਆ, ਰਾਤ ਸੂਈ ਆ।
ਹੂੰ ਠੀਕ ਆ।
ਜੇਰ ਜੱਪਾ ਆਪਾਂ ਪਿਛਲੀ ਵੀਡੀਓ 'ਚ ਮਤਲਬ ਆਪਾਂ ਸਵੇਰੇ ਵੀਡੀਓ ਢਿੱਲੋਂ ਡੇਅਰੀ ਫਾਰਮ ਤੇ ਪਾਈ ਸੀ ਇਹਨਾਂ ਦੇ ਨਾਲ ਜੀ, ਤੁਸੀਂ ਉਦੋਂ ਲੇਟ ਹੋ ਗਏ, ਮੈਂ ਤੁਹਾਨੂੰ ਵੀ ਫੋਨ ਕਰਿਆ ਸੀ।
ਹੂੰ ਓਕੇ। ਹੂੰ
ਉਹ ਫਿਰ ਜੇਰਾਂ ਮੁਸਕ ਜਾਂਦੀਆਂ, ਮੈਂ ਤਾਂ ਹੀ ਦਵਾਤੀਆਂ।
ਓਕੇ।
ਆਪਣੇ ਕੋਲ ਪ੍ਰੋਪਰ ਵੀਡੀਓ ਹੈਗੀ ਆ, ਜੇਰਾਂ ਜੱਪਿਆਂ ਦੀ ਜਮਾ ਸਾਫ ਆ ਜਿਹੜੀਆਂ ਵਹਿੜਾਂ ਆਪਣੇ ਕੋਲੇ ਨੇ।
ਹੂੰ ਤੋ
ਇਹ ਵਹਿੜ ਦੇ ਵੈਸੇ ਅੱਠ ਦਿਨ ਹਜੇ ਰਹਿੰਦੇ ਸੀ ਸੂਣ ਦੇ ਜੀ।
ਠੀਕ ਆ।
ਇਹ ਰਾਤ ਬਸ ਆ ਕੇ ਵਹਿੜਾਂ ਬਾੜ ਤੋਂ ਦੂਰੋਂ ਆਈਆਂ ਸੀ, ਛਲਕ ਕੇ ਸੂਪੀ, ਜਿਵੇਂ ਇੱਕ ਗਾਂ ਸੂਪੀ ਹੈ, ਮੁਸਕ ਨਾਲ ਹੀ ਸੂ ਪੈਂਦੀਆਂ ਮੁੜ ਕੇ।
ਹੂੰ ਠੀਕ ਆ। ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ, ਨਾੜਾ ਨੂੜਾ ਬਹੁਤ ਚੰਗੀਆਂ। ਤੇ ਚਵਾਈ ਕਿਵੇਂ ਨਿਕਲੀ ਕਰਮ ਵਾਲੀ?
ਚਵਾਈ ਦੀ ਸੂਣ ਜੀ ਪੂਰੀ ਠੰਡੀ, ਜਿਵੇਂ ਮਰਜੀ ਬੱਚਾ ਬੱਚਾ ਛੱਡ ਕੇ, ਕੋਈ ਵਾਸਤਾ ਹੀ ਨਹੀਂ ਵਹਿੜ ਨੇ ਭੋਰਾ ਵੀ ਔਲ ਨਹੀਂ ਕਰੀ।
ਹੂੰ
ਜਿਹੜੀ ਕੁਆਲਿਟੀ ਵਾਲੀ ਵਹਿੜ ਆ, ਉਹ ਕਾਹਨੂੰ ਔਲ ਕਰਦੀ ਹੈ ਜੀ।
ਬੱਚਾ ਕੀ ਦੇਤਾ ਬਾਈ? ਬੱਚਾ ਕੀ ਦੇਤਾ?
ਬੱਚਾ ਜੀ ਇਹਦੇ ਮਗਰ
ਬੱਚਾ ਬਾਈ ਕਿੰਨੇ ਕੁ ਬੌਲੇ ਤੇ ਹੁਣ ਜੱਗੀ ਇਹ ਬੌਲਾ ਕਿ?
ਬੋਲਾ ਜੀ। ਸਵੇਰੇ ਆਪਾਂ ਬੱਚਾ ਚੰਗਾ ਕਿ ਦੋ ਢਾਈ ਕਿਲੋ ਚੋਇਆ ਸੀ, ਐਵੇਂ ਕਹਿਣ ਨੂੰ ਕਹਿ ਦਈਏ ਇੱਥੇ ਅੱਠ ਕਿਲੋ ਖਾਲੀ ਕਰਤੀ ਸੀ ਹਨਾ, ਕਿਸੇ ਨੂੰ ਗੁੰਮਰਾਹ ਕਰਨ ਦਾ ਕੀ ਫਾਇਦਾ ਜੀ।
ਹੂੰ ਹੂੰ ਸਹੀ। ਓਕੇ ਭਰਾ, ਤੇ ਮੁੱਲ ਬਾਈ ਇਹਦਾ
ਮੁੱਲ ਬਾਈ ਜੀ ਇਹਦਾ ਅੱਸੀ ਹਜ਼ਾਰ ਰੁਪਿਆ, ਬਸ ਹਜ਼ਾਰ ਖੰਡ ਹੀ ਹੋਊਗਾ ਜੀ, ਬਾਹਲਾ ਨਹੀਂ, ਮਤਲਬ ਮੁੱਲ ਹੀ ਪੂਰੇ ਖਿੱਚਵੇਂ ਆਪਣੇ ਅੱਜ।
ਮਾਨਤਾਨ ਹੋ ਜੂ? ਹੂੰ ਬਹੁਤ ਠੀਕ ਆ। ਜਰਸੀ ਨਗੀਨਾ ਬਾਈ, ਕਿਹੜਾ ਸੂਆ ਸੂਈ ਆ?
ਪਲੂਣ ਬਾਬਾ ਜੀ, ਮਤਲਬ ਹੈ ਦੁੱਗੀ ਹੈਗੀ, ਇੱਕ ਸਾਈਡ ਦੀ ਕੰਨੀ ਚੱਕ ਲਈ, ਚੌਗੀ 'ਚ ਪੈਂਦੀ ਆ ਹੁਣ।
ਹੂੰ ਹੂੰ ਓਕੇ ਠੀਕ ਆ।
ਚਲੋ ਚੌਗੀ ਮੰਨ ਕੇ ਲੈ ਲੈ ਵੀਰ, ਚੌਗੀ ਰੀਜਨਲ ਮੈਨੂੰ ਮਤਲਬ।
ਕਦੋਂ ਸੂਈ ਆ ਬਾਈ?
ਇਸ ਰਾਤ ਹੀ ਸੂਈਆਂ ਨੇ ਜੀ ਇਹ ਪੰਜ ਵਹਿੜਾਂ ਆਪਣੇ ਕੋਲੇ, ਰਾਤ ਹੀ ਸੂਈਆਂ ਸੀ, ਇੱਕ ਸੇਲ ਹੋ ਗਈ ਤੇ ਚਾਰ ਆਪਣੇ ਕੋਲੇ ਖੜੀਆਂ ਨੇ ਜੀ।
ਹੂੰ ਕਿੰਨੇ ਕੁ ਬੋਲੇ ਤੇ ਬਾਈ?
ਬਹੁਤ ਹੀ ਸਵੇਰੇ ਚਾਰ ਕਿਲੋ ਖਾਲੀ ਕਰੀ ਸੀਗੀ ਜੀ ਇਹ, ਬੱਚੇ ਨੂੰ ਭਲਾ ਇੱਕ ਕਿਲੋ ਖੰਡ ਬੱਚੇ ਨੇ ਪੀ ਲਿਆ ਹੋਊ।
ਠੀਕ ਆ। ਹੂੰ
ਐ ਮੈਨੂੰ ਵੀ ਨੌ ਦਸ ਕਿਲੋ ਬੋਲੀ ਹੁਣ ਤਿਆਰ ਹੋਊਗੀ, ਦੁੱਧ ਵੀਹ ਕਿਲੋ ਤੋਂ ਬਾਹਰ ਦੇ ਦੂਗੀ ਬੱਚੀ।
ਓਕੇ। ਆਰਡਰ ਦੀ ਜਿਹੜੀ ਬਈ ਬਨਾਵਟ ਆ ਕਮਾਲ ਆ ਲੈ, ਨਾੜਾ ਨੂੜਾ ਬਹੁਤ ਚੰਗੀਆਂ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਚਵਾਈ ਚੁਈ ਚੰਗੀ ਹੈ।
ਮੈਂ ਕਿਹਾ ਜੀ ਸੋਨਾ ਪੂਰੀ ਐਨ, ਕੋਈ ਵੀ ਵੀਰ ਆਨਲਾਈਨ ਮੰਗਾਉਣੀ ਚਾਹੁੰਦਾ ਪਤਾ ਕੋਈ ਵੀ ਵਹਿੜ ਥਣਾਂ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਹੂੰ ਬੱਚਾ ਕੀ ਦੇਤਾ ਬਈ ਇਹਨੇ?
ਬੱਚਾ ਜੀ ਇਹਦੇ ਮਗਰ ਵੀ।
ਬੱਚਾ ਦੇਤਾ। ਤੇ ਮੁੱਲ ਭਰਾ ਇਹਦਾ?
ਮੁੱਲ ਇਹਦਾ ਬਾਬਾ ਜੀ ਪਚਾਨਵੇਂ ਹਜ਼ਾਰ ਰੁਪਇਆ, ਨੱਬੇ ਦੀ ਦੇ ਦਾਂਗੇ।
ਪਚਾਨਵੇਂ ਹਜ਼ਾਰ ਰੁਪਇਆ ਮੁੱਲ, ਨੱਬੇ ਹਜ਼ਾਰ ਦੀ ਬਾਈ ਕਹਿੰਦਾ ਬੈੜ ਆਪਾਂ ਦੇ ਦਿਆਂਗੇ। ਚੰਗੀ ਆ ਬੈੜ, ਆਰਡਰ ਦੀ ਜਿਹੜੀ ਬਣਾਵਟ ਆ ਉਹ ਦੇਖੋ ਬਈ, ਕਮਾਲ ਦਾ ਆਰਡਰ, ਕੱਲਾ ਕੱਲਾ ਥਣ ਲੈ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਆਰਡਰ ਬਾਈ ਬਹੁਤ ਚੰਗਾ ਕਰ
ਬਾਬਾ ਜੀ ਇਹਦੀ ਫਿਟਿੰਗ ਨਹੀਂ ਲੱਗਦੀ ਬੱਚੀ ਨੂੰ, ਨਾ ਇੰਨੀ ਕੁਆਲਿਟੀ ਤੇ ਨਾ ਇੰਨਾ ਬੋਡੀ weight ਪੈਂਦਾ ਹੁੰਦਾ ਜਰਸੀ 'ਚ।
ਨਹੀਂ ਲੱਗਦੀ ਬਈ, ਨਹੀਂ ਲੱਗਦੀ। ਹੂੰ ਅੱਗੇ ਵੀਰੇ ਛੇ ਨੰਬਰ।
ਛੇ ਨੰਬਰ ਤੋਰ ਦੇ ਪੁੱਤ ਸਾਹੀਵਾਲ।
ਕਿਹੜਾ ਸੂਆ ਸੂਈ ਹੈ ਬਾਈ?
ਪਲੂਣ ਆ ਜੀ।
ਕਦੋਂ ਸੂਈ ਹੈ ਬਾਈ?
ਤੜਕੇ ਸੂਈਆਂ ਨੇ ਇਹ, ਇਕੱਠੀਆਂ ਸੂਈਆਂ ਨੇ ਸਾਰੀਆਂ ਗਾਵਾਂ ਇਹ।
ਓਕੇ।
ਇਹ ਰਾਤ ਅੱਠ ਵਜੇ ਤੋਂ ਲੈ ਕੇ ਤੜਕੇ ਚਾਰ ਵਜੇ ਤੱਕ ਸੂਈ ਗਈਆਂ ਨੇ ਗਾਵਾਂ ਇਹ।
ਹੂੰ
ਘੰਟੇ ਘੰਟੇ ਦੋ ਦੋ ਘੰਟਿਆਂ ਦੇ ਗੈਪ 'ਚ ਸੂਈਆਂ ਨੇ ਸਾਰੀਆਂ।
ਠੀਕ ਠੀਕ ਠੀਕ। ਕਿੰਨੇ ਕੁ ਬੋਲਾ ਕੱਢਿਆ ਬਾਈ ਇਹਦਾ?
ਬੋਲਾ ਬਾਬਾ ਜੀ, ਇਹਦਾ ਬੱਚੇ ਹੀ ਚੰਗਾਇਆ ਸੀ ਤੜਕੇ, ਆਪਾਂ ਹੁਣ ਖਾਲੀ ਕਰਨੀ ਹੈ।
ਓਕੇ।
ਹਾਂ, ਤੜਕੇ ਮਾੜੀ ਜਿਹੀ ਔਲ ਕਰਦੀ ਸੀ।
ਹੂੰ ਠੀਕ ਆ। ਕਿੰਨਾ ਕੁ ਦੁੱਧ ਦੇ ਦੂ ਜੱਗੀ ਇਹ?
ਦੁੱਧ ਐ ਮੰਨੋ ਜੀ, ਜਿਹੜੀਆਂ ਸਾਹੀਵਾਲ ਆ ਬਾਬਾ ਜੀ ਚੌਦਾਂ ਪੰਦਰਾਂ ਕਿਲੋ ਕੱਢ ਦਿੰਦੀਆਂ ਨੇ।
ਹੂੰ
ਐਵੇਂ ਕਹਿਣ ਨੂੰ ਆਪਾਂ ਇੱਥੇ ਕਿਸੇ ਨੂੰ ਵੀਹ ਕਿਲੋ ਬਾਈ ਕਿਲੋ ਕਹੀ ਜਾਈਏ ਹਨਾ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਥਣ ਲੇਵਾ ਕਮਾਲ ਦਾ, ਆਰਡਰ ਬਹੁਤ ਸੋਹਣਾ।
ਉਹ ਥਣ ਲੇਵਾ ਚੰਗਾ ਗਾ, ਕੁਆਲਿਟੀ ਬਹੁਤ ਚੰਗੀ ਆ ਵੱਛੀ 'ਚ।
ਬਾਕੀ ਬਾਈ ਫਾਈਂਡ ਚੰਗੀ ਆ ਜਾਣੀ ਆ।
ਹਾਂਜੀ, ਐ ਮੰਨੋ ਜੀ ਅੱਜ ਆਪਾਂ ਡੇਢ ਲੱਖ ਦੀ ਮੱਝ ਲੈਂਦੇ ਆ, ਉਹ ਕੱਢਦੀ ਆ ਚੌਦਾਂ ਪੰਦਰਾਂ ਕਿਲੋ ਹਨਾ।
ਹਾਂ, ਸਹੀ ਗੱਲ ਆ। ਹੂੰ
ਇਹ ਸੱਠ ਪੈਂਹਠ ਹਜ਼ਾਰ ਚ ਐ ਮੰਨੋ ਵੀ
ਹੂੰ ਸਹੀ ਗੱਲ।
ਪੰਦਰਾਂ ਕਿਲੋ ਨਿਕਲਿਆ ਆਉਣਾ ਇਹਦੇ ਥੱਲੋਂ।
ਬੱਚਾ ਕੀ ਇਹਦੇ ਮਗਰ ਬਾਈ?
ਵੱਛਾ ਜੀ ਇਹਦੇ ਮਗਰ ਵੀ।
ਬੱਚਾ, ਠੀਕ ਆ ਬਾਈ। ਤੇ ਮੁੱਲ ਵੀਰੇ ਇਹਦਾ?
ਮੁੱਲ ਦਾ ਪੈਂਹਠ ਹਜ਼ਾਰ ਰੁਪਇਆ ਜੀ, ਸੱਠ ਹਜ਼ਾਰ ਦੀ ਬਾਬਾ ਜੀ ਦੇ ਦੇਂਗੇ।
ਪੈਂਹਠ ਹਜ਼ਾਰ ਰੁਪਇਆ ਮੁੱਲ, ਸੱਠ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਿਆਂਗੇ। ਅੱਗੇ ਬਾਈ ਸੱਤ ਨੰਬਰ ਖੋਲ ਲਓ। ਕਿਹੜਾ ਸੂਆ ਸੂਈ ਹੈ?
ਦੂਜਾ ਸੂਆ ਗਈ ਜੀ, ਚਮਕ ਦੇਖ ਲਓ ਕਿੰਨੀ ਆ, ਐਂ ਲੱਗਦਾ ਵੀ ਜਿਵੇਂ ਇਹਦੇ ਪਿੰਡੇ ਤੇ ਕੋਈ ਤੇਲ ਵਗੈਰਾ ਲਾਇਆ ਹੁੰਦਾ।
ਹੂੰ ਚਮਕ ਤੇ ਬਾਈ ਕੱਦ ਤੇ ਰਾਜੀ ਰੂਜੀ। ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ।
ਬਾਹਲੀ ਸ਼ਾਈਨਿੰਗ ਆ ਵੱਛੀ 'ਚ, ਜਰਸੀ ਨਾਲ ਕ੍ਰਾਸ ਆ ਗਈ, ਕਾਫੀ ਕਲਰ ਜਰਸੀ ਕਹਿ ਸਕਦੇ ਆਪਾਂ ਇਹਨੂੰ।
ਹੂੰ ਓਕੇ। ਰੰਗ ਰੂਪ ਬਹੁਤ ਚੰਗਾ, ਆਰਡਰ ਬਹੁਤ ਚੰਗਾ, ਕੱਲਾ ਕੱਲਾ ਥਣ ਆ, ਚਾਰੇ ਥਣਵੇਂ ਨਿਕੜਵੇਂ ਪੂਰੇ ਗੈਪ ਤੇ। ਪਛਾਂ ਤੋਂ ਆਰਡਰ ਚੈੱਕ ਕਰੋ, ਕਮਾਲ ਦਾ ਆਰਡਰ।
ਬਾਬਾ ਜੀ ਚਵਾਈ ਐਡੀ ਕੁ ਚੰਗੀ ਆ ਨਾ ਇਹਦੀ, ਮਤਲਬ ਐਂ ਲੱਗਦਾ ਜੀ ਚਵਾਈ ਕਰਾਂ ਮੈਂ ਗੁਆਂਢੀਆਂ ਦੇ ਘਰੇ ਵੀ ਬਾਲਟੀ 'ਚ ਖੜਕਾ ਸੁਣਿਆ ਕਰੋ, ਐਡੀ ਚੰਗੀ ਚਵਾਈ ਆ, ਮੱਝਾਂ ਨਾਲ ਦੀ ਚਵਾਈ ਆ।
ਹੂੰ ਠੀਕ ਆ ਵੀ ਪਤਾ ਲੱਗਦਾ ਵੀ ਧਾਰ ਪੈਂਦੀ ਆ ਬਾਲਟੀ 'ਚ ਹੈ।
ਹਾਂਜੀ, ਪੂਰੀ ਟੌਪ ਚਵਾਈ ਹੈਗੀ।
ਹੂੰ
ਸਵੇਰੇ ਆਪਾਂ ਚਾਰ ਕਿਲੋ ਵਾਂਗੂ ਖਾਲੀ ਕਰਤੀ ਸੀਗੀ,
ਠੀਕ ਆ। ਕੀ ਮੁੱਲ ਆ ਭਰਾ ਦਾ?
ਹੁਣ ਵੀ ਇਹ ਬੈਠ ਦਾ ਮੰਨੋ ਵੀ ਦੋ ਢਾਈ ਕਿਲੋ ਬੋਲਾ ਕੱਢਿਆ ਪਿਆ, ਉਹ ਪਿਆ ਬਾਲਟੀ 'ਚ।
ਓਕੇ।
ਇਹ ਇੱਥੇ ਆਪਣੇ ਵੀਰਾਂ ਨਾਲ ਸੌਦਾ ਹੋਇਆ ਸੀ ਤਿੰਨ ਬੈੜਾਂ ਦਾ ਇਕੱਠੀਆਂ ਦਾ।
ਹੂੰ
ਉਹ ਫਿਰ ਉਹ ਕਹਿੰਦੇ ਵੀ ਪੈਸੇ ਘੱਟ ਸੀ ਉਹਨਾਂ ਕੋਲੇ, ਉਹ ਦੋ ਬੈੜਾਂ ਲੈ ਗਏ। ਮੈਂ ਕਿਹਾ ਵੀ ਕੱਲ ਨੂੰ ਤੁਹਾਡੇ ਕੋਲ ਪੈਸੇ ਹੋਏ ਤਾਂ ਚੜਾ ਕੇ ਲੈ ਜਿਓ, ਵੀ ਨਹੀਂ ਕਿਸੇ ਨੇ ਹੋਰ ਮੰਗ ਲਈ ਆਪਾਂ ਉਹ ਲੈ ਹੀ ਜਾਣਗੇ ਹਨਾ।
ਹੂੰ ਹੂੰ ਓਕੇ ਬਾਈ। ਮੁੱਲ ਭਰਾ ਦਾ?
ਮੁੱਲ ਬਾਈ ਇਹਦਾ ਬਹੱਤਰ ਹਜ਼ਾਰ ਰੁਪਈਆ, ਬਸ ਹਾਂ ਜੀ ਸੱਤਰ ਦੀ ਦੇ ਦਿਆਂਗੇ।
ਮਾਨਤਾਨ ਹੋ ਜੂ? ਠੀਕ ਆ, ਬਹੱਤਰ ਹਜ਼ਾਰ ਰੁਪਇਆ ਮੁੱਲ, ਸੱਤਰ ਹਜ਼ਾਰ ਦੀ ਬੈਠ ਦੇ ਦੇਂਗੇ ਬਾਈ ਕਹਿੰਦਾ।
ਥਣ ਲੇਵੇ ਦੀ, ਥਣ ਲੇਵੇ ਦੀ, ਜੇਰ ਦੀ, ਕੋਈ ਭਾਰ ਦੀ, ਹੋਰ ਕਿਸੇ ਵੀ ਕਿਸਮ ਦਾ ਕੋਈ ਨੁਕਸ ਹੋਵੇ ਉਹਦੀ ਆਪਣੀ ਫੁੱਲ ਬਟਾ ਫੁੱਲ ਗਾਰੰਟੀ ਹੋਊ, ਚਾਹੇ ਸਟਾਂਪ ਤੇ ਲਗਾ ਕੇ ਲੈ ਜੇ।
ਹੂੰ ਹੂੰ ਬਹੁਤ ਠੀਕ ਹੈ। ਓਕੇ ਬਾਈ।
ਦੁੱਧ ਆਪਦੀ ਕੇਰ ਦਾ ਹੈਗਾ।
ਹਾਂ ਵੀਰੇ। ਅੱਗੇ ਵੀਰੇ ਅੱਠ ਨੰਬਰ।
ਹਾਂਜੀ, ਜਰਸੀ ਦੇ ਸਾਹੀਵਾਲ ਦਾ ਕ੍ਰਾਸ ਆਈ।
ਠੀਕ ਆ। ਸੂਣ ਵਾਲੀ ਆ।
ਹਾਂਜੀ, ਗੱਭਣ ਆ ਜੀ ਇਹਦੇ, ਐ ਮੰਨੋ ਵੀ ਦਸ ਤੋਂ ਬਾਰਾਂ ਦਿਨ ਬਾਕੀ ਨੇ।
ਹੂੰ ਦਸ ਤੋਂ ਬਾਰਾਂ ਦਿਨਾਂ ਦੀ ਬਾਈ ਕੱਚੀ ਦੱਸਦਾ, ਰਾਜੀ ਫੁੱਲ ਆ, ਚਮਕ ਇਹਦੀ ਵੀ ਬਹੁਤ ਆ, ਥਣ ਲੇਵਾ ਕਮਾਲ ਆ, ਸੋਹਣਾ ਥਣ ਹਵਾਨਾ।
ਬੋਡੀ weight ਬਹੁਤ ਚੰਗਾ ਜੀ, ਪੰਦਰਾਂ ਕਿਲੋ ਦੁੱਧ ਕੱਢ ਦੂਗੀ, ਪਲੂਣ ਹੀ ਹੈਗੀ ਇਹ, ਹੋ ਸਕਦਾ ਵੀ ਦੰਦਾਂ 'ਚ ਹੀ ਹੋਵੇ ਹਜੇ।
ਹੂੰ ਪੰਦਰਾਂ ਕਿਲੋ ਵੀ ਬਾਈ ਮੱਝ ਵਰਗਾ ਦੁੱਧ ਹੋਊਗਾ, ਫੈਂਟ ਫੂਡ।
ਮੈਂ ਕਿਹਾ ਜੀ ਮੱਝਾਂ ਵਰਗਾ ਹੋਊਗਾ ਜਮਾ।
ਫੈਟ ਪੂਰੀ ਚੰਗੀ ਹੋਊ। ਲੈ ਥਣ ਲੇਵਾ ਚੈੱਕ ਕਰੋ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਮੁੱਠੀ ਵਾਲਾ ਥਣ ਆ ਬਈ। ਨਾੜਾਂ ਨੂੜਾਂ ਕਰਮ ਵਾਲੀ ਦੇ ਬਹੁਤ ਚੰਗੀਆਂ। ਲੈ ਚੱਲ।
ਬਹੁਤ ਬਾਡੀ weight ਵੀ ਬਹੁਤ ਸੋਹਣਾ ਜੀ, ਕੁਆਲਿਟੀ ਬਹੁਤ ਜ਼ਿਆਦਾ ਬੱਚੀ 'ਚ।
ਬਹੁਤ ਹੂੰ
ਇੱਕ ਤਾਂ ਉਹ ਕ੍ਰਾਸ ਹੁੰਦੀਆਂ ਬਣਨ ਵਾਲੀਆਂ, ਇਹਦਾ ਕੰਨਾ ਪਲੇਨ ਆ ਜੀ, ਜਮਾ ਦੁੱਧ ਐ ਮੰਨੋ ਵੀ ਪੂਰਾ ਟੌਪ ਦੁੱਧ ਕੱਢੂਗੀ, ਲੰਮਾ ਦੁੱਧ ਦੇਣ ਵਾਲੀ ਬੱਚੀ ਆ।
ਸਹੀ ਗੱਲ ਆ। ਹੂੰ ਸਹੀ ਗੱਲ ਆ ਬਾਈ। ਕੀ ਮੁੱਲ ਆ ਭਰਾ ਇਹਦਾ?
ਬਾਬਾ ਜੀ ਮੁੱਲ ਇਹਦਾ ਚਾਹੇ ਸੱਠ ਕਰਾ ਲਓ, ਪੈਂਹਠ ਕਰਾ ਲਓ, ਪਰ ਇਹ ਪਚਵੰਜਾ ਹਜ਼ਾਰ ਦੀ ਬੱਚੀ ਆਪਾਂ ਦੇ ਦਿਆਂਗੇ ਜੀ।
ਹੂੰ ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਵੈਟ ਦੇ ਦਿਆਂਗੇ। ਮੁੱਲ ਕਰਾਉਣ ਨੂੰ ਪੈਂਹਠ ਕਰਾ ਲਓ, ਸੱਠ ਕਰਾ ਲਓ ਬਾਈ, ਮੁੱਲ ਜਾਇਜ਼ ਆ।
ਹਾਂ ਜੀ,
ਤੇ ਦਿਨ ਹਜੇ ਲੈਂਦੀ ਆ, ਬਣੂਗੀ ਬਹੁਤ ਬਾਈ, ਕੱਚੀ ਕੱਚੀ ਆ ਹਜੇ।
ਚਾਰ ਵਹਿੜਾਂ ਆਪਣੇ ਕੋਲੇ ਉੱਧਰ ਖੜੀਆਂ ਨੇ ਨੌਰੇ 'ਚ ਜੀ।
ਓਕੇ।
ਇੱਕ ਬਲੈਕ ਕਲਰ ਦੀ ਵਹਿੜ ਹੈਗੀ, ਉਹਦੇ ਥੱਲੇ ਤੇਰਾਂ ਚੌਦਾਂ ਕਿਲੋ ਬੋਲੀ ਤਿਆਰ ਆ।
ਹੂੰ ਠੀਕ ਆ।
ਇੱਕ ਸਾਹੀਵਾਲ ਆ, ਉਹਦੇ ਥੱਲੇ ਦਸ ਕਿਲੋ ਬੋਲੀ ਤਿਆਰ ਆ ਜੀ।
ਹੂੰ
ਤੇ ਇੱਕ ਹੋਰ ਪਲੂਣ ਬੱਚੀ ਜਰਸੀ ਦੀ ਕ੍ਰਾਸ ਆ ਸ਼ਹਿਰ ਦੀ ਜੀ, ਉਹਦੇ ਥੱਲੇ ਵੀ ਦਸ ਗਿਆਰਾਂ ਕਿਲੋ ਬੋਲੀ ਤਿਆਰ ਆ ਗਈ।
ਠੀਕ ਆ। ਠੀਕ ਆ।
ਉਹਨਾਂ ਦੇ ਭਾਅ ਜਿਹੜੇ ਤਿੰਨਾਂ ਦੇ ਪੰਜਾਹ ਦੇ ਨੇੜੇ ਗੇੜੇ ਹੋਣਗੇ, ਬਸ ਪੰਜਾਹ ਤੋਂ ਦੋ ਦੋ ਪੰਜਾਹ ਤੋਂ ਅੰਦਰ ਨੇ, ਇੱਕ ਪੰਜਾਹ ਦੀ ਦੇ ਦਾਂਗੇ ਜਿਹੜੀ ਬਲੈਕ ਕਲਰ।
ਹੂੰ ਹੂੰ ਬਹੁਤ ਠੀਕ। ਓਕੇ ਬਾਈ। ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ।
ਕੋਈ ਵੀ ਵੀਰ ਕੋਲੇ ਆ ਕੇ ਆਪਾਂ ਦਾ ਆਪਾਂ ਤੋਂ ਜੇ ਕਿਸੇ ਨੂੰ ਨਹੀਂ ਵੀ ਭਰੋਸਾ, ਆਨਲਾਈਨ ਜਮਾ ਨਾ ਮੰਗਾਵੇ, ਆਪਣੇ ਕੋਲੇ ਆ ਕੇ ਤਸੱਲੀ ਕਰਕੇ ਲਿਜਾ ਸਕਦਾ।
ਹੂੰ ਹੂੰ
ਆਪਣੇ ਕੋਲੇ ਰਹਿਣ ਬਹਿਣ ਦੀ ਹਰ ਇੱਕ ਚੀਜ਼ ਦੀ ਪੂਰੀ ਸੁਵਿਧਾ ਹੈਗੀ।
ਠੀਕ ਆ। ਹੂੰ ਬਹੁਤ
ਬੰਦਾ ਚਾਹੇ ਚਾਰ ਡੰਗ ਇੱਥੇ ਰਹਿ ਕੇ ਚੋ ਕੇ ਲਿਜਾ ਸਕਦਾ।
ਬਹੁਤ ਠੀਕ ਆ ਬਾਈ, ਧੰਨਵਾਦ ਬਾਈ।